ਕੀ ਤੁਸੀਂ ਵੀ ਭੁਜੀਆ ਅਤੇ ਗਚਕ ਖਾਣ ਦੇ ਸ਼ੌਕੀਨ ਹੋ? ਤੇ ਦੇਖੋ ਇਹ ਵੀਡੀਓ, ਜਿੱਥੇ ਕਿ ਬਣ ਰਹੀ ਹੈ ਗਚਕ। ਇਸ ਵੀਡੀਓ ਨੂੰ ਦੇਖ ਕੇ ਕਦੇ ਵੀ ਮਨ ਨਹੀਂ ਕਰੇਗਾ ਤੁਹਾਡਾ ਮਿੱਠੀ ਮਿੱਠੀ ਗਚਕ ਖਾਣ ਨੂੰ। ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਵਿੱਚ ਸਿਹਤ ਵਿਭਾਗ ਵੱਲੋਂ ਜਾ ਕੇ ਕੀਤੀ ਗਈ ਰੇਡ। ਨਮਕੀਨ ਭੁਜੀਆ ਤੇ ਗਚਕ, ਮੂੰਗਫਲੀ, ਰੋੜੀਆਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਕੀਤੀ ਗਈ ਇਹ ਵੱਡੀ ਰੇਡ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਪਿਛਲੇ 10 ਸਾਲ ਤੋਂ ਇੱਕ ਘਰ ਦੇ ਵਿੱਚ ਫੈਕਟਰੀ ਚੱਲ ਰਹੀ ਹੈ। ਜਦੋਂ ਅਸੀਂ ਇੱਥੇ ਪੁੱਜੇ ਤੇ ਕਾਫੀ ਖਾਮੀਆਂ ਸਾਨੂੰ ਦੇਖਣ ਨੂੰ ਮਿਲੀਆਂ। ਆਲੇ ਦੁਆਲੇ ਕਾਫੀ ਗੰਦਗੀ ਫੈਲੀ ਹੋਈ ਸੀ, ਜਿਸ ਦੇ ਚੱਲਦੇ ਇਸ ਤੇ ਮਾਲਕ ਦਾ ਚਲਾਨ ਕੱਟਿਆ ਗਿਆ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਇਸ ਫੈਕਟਰੀ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਦੇ ਸੈਂਪਲ ਵੀ ਭਰੇ ਗਏ ਹਨ। ਉੱਥੇ ਹੀ ਇਸ ਫੈਕਟਰੀ ਦੇ ਮਾਲਕ ਨੇ ਕਿਹਾ ਕਿ ਮੈਂ ਆਪਣੀ ਗਲਤੀ ਮੰਨਦਾ ਹਾਂ, ਇਸ ਵਾਰ ਮੈਨੂੰ ਮਾਫੀ ਦਿੱਤੀ ਜਾਵੇ। ਇਸ ਮੌਕੇ ਤੇ ਹੋਰ ਕੀ ਹੈ ਕਹਿਣਾ ਉੱਥੇ ਮੌਜੂਦ ਅਧਿਕਾਰੀਆਂ ਦਾ, ਅਤੇ ਦੇਖੋ ਇਸ ਮੌਕੇ ਦੀਆਂ ਖਤਰਨਾਕ ਤਸਵੀਰਾਂ।
दिखा दिया, जय भवानी भुजिया भंडार इंडिया। इस पे आप अपना पूरा एड्रेस लिखवाओ।
जरूर सर।
ठीक है, ये होना चाहिए अगली बार। ये ना हो कि हमने बोल दिया।
पकड़िए। पीस पढ़ो।
गुलाब की पत्ती लगाई इसकी।
हाँ, गुलाब की पत्ती।
कोट खालसा। क्या नाम है आपका, कहाँ के रहने वाले हो?
मैं राजस्थान का रहने वाला हूँ, दौलत मेरा नाम है।
अभी कहाँ पे रह रहे हो? फैक्ट्री चला रहे हो?
यहाँ कोट खालसा फैक्ट्री चला रहा हूँ।
कितना चिर हो गया आपको?
मेरे को 7-8 साल हो गए सर।
आज फूड अफसर की रेड पड़ी हुई है, क्या बरामद हुआ?
सर, गचक बना रहे हैं सर, कमियां सौदे में सारे में कमियां ही होती है सर, और मेरी कोई गलती होगी तो गलती माफ़ करो सर।
क्या कमियां निकली? लगता कि कमी है जहाँ पे?
कमी सर आपके सामने सारी कमी है।
सुधार होगा उसका?
जरूर होगा सर।
सैंपल भर लिए उन्होंने?
सैंपल भर लिए।
तो क्या मांग करते हो प्रशासन से आप?
प्रशासन से यही है, जो है वो मेरे को माफी दे, सीधी बात। आगे से आगे।
क्या बनाते हो आप?
मैं भुजिया और गचक बनाता हूँ।
तो सुधार किया जाएगा?
सुधार होएगा सर, बिल्कुल 100% सुधार होएगा, साफ सफाई होएगी, पूरी तरह साफ सफाई करके काम करूंगा।
कितने वर्कर काम कर रहे हैं आपके पास?
यहाँ पे छह आदमी है मेरे पास।
कितने चिर से चला रहे हो आप ये गचका?
गचक वाला 2 महीने हो गए सर।
लगता कि जैसे दिन त्योहार है, लोहड़ी आ रही है, हाँ। तो गचके के बहुत शौकीन है। हाँ। और लोगों की जिंदगी से साथ।
सर, लोगों की जिंदगी के साथ में तो कुछ नहीं खेलते, बाकी सर जो है वो आपके सामने है सर।
गलती मान रहे हो?
मैं गलती मान रहा हूँ।
सुधार किया जाएगा?
जरूर होएगा सर।
ਨਾਮ ਤੇ ਡੈਜ਼ਿਗਨੇਸ਼ਨ ਹੈ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਕਿੱਥੇ ਰੇਡ ਪਈ ਹੈ ਤੇ ਕਿਸ ਚੀਜ਼ ਦੀ ਫੈਕਟਰੀ ਹੈਗੀ ਹੈ?
ਅਸੀਂ ਅੱਜ ਕੋਟ ਖਾਲਸਾ ਏਰੀਏ ਦੇ ਵਿੱਚ ਰੇਡ ਕੀਤੀ ਹੈ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਗੱਚਕ ਔਰ ਨਮਕੀਨ ਬਣਾਈ ਜਾ ਰਹੀ ਸੀ ਔਰ ਇਹ ਬਹੁਤ ਹੀ ਗੰਦਗੀ ਭਰੇ ਹਾਲਾਤਾਂ 'ਚ ਬਣਾਈ ਜਾ ਰਹੀ ਸੀ, ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ। ਜਿਹੜੀਆਂ ਕਿ ਇਹਦੇ ਵੱਲੋਂ ਖਾਮੀਆਂ ਪਾਈਆਂ ਗਈਆਂ ਸੀ, ਉਹ ਇਸ ਨੂੰ ਹਫਤੇ ਦਾ ਟਾਈਮ ਦਿੱਤਾ ਹੈ ਕਿ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਦੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ, ਇੱਕ ਨਮਕੀਨ ਦਾ ਔਰ ਇੱਕ ਗੁੜ ਦਾ ਲੈ ਲਿਆ।
ਸਰ, ਕਿੰਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ?
ਇਹਦੇ ਕਹਿਣ ਮੁਤਾਬਿਕ ਇਹ ਫੈਕਟਰੀ ਜਿਹੜੀ ਹੈ, ਇਸਨੇ 2013 ਦੇ ਵਿੱਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਇਸ ਨੂੰ।
ਕਮੀਆਂ ਕਿੱਥੇ ਕਿੱਥੇ ਪਾਈਆਂ ਗਈਆਂ?
ਕਮੀਆਂ ਦੇ ਵਿੱਚ ਦੇਖੋ ਜੀ, ਇੱਕ ਤਾਂ ਇਹਨੇ ਜਦੋਂ ਦੀ ਲਗਾਈ ਹੈ, ਤੁਸੀਂ ਦੇਖੋਗੇ ਇਸ ਵੱਲੋਂ ਕੋਈ ਸਾਫ਼ ਸਫਾਈ ਦਾ ਨਹੀਂ ਲੱਗਦਾ ਕਿ ਇਹਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਾਫ਼ ਸਫਾਈ ਕੀਤੀ ਹੈ। ਦੀਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਹੈ, ਜਿਹੜੀ ਇਹਨੇ ਭੱਠੀ ਲਗਾਈ ਹੈ ਉਸ ਤੇ ਬਹੁਤ ਜ਼ਿਆਦਾ ਮੈਲ ਹੈ। ਵਾਸ਼ਰੂਮਸ ਜਿਹੜੇ ਨੇ ਉਹ ਬਹੁਤ ਗੰਦੇ ਨੇ, ਠੀਕ ਹੈ, ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਹੈ ਗੱਚਕ ਦੀ, ਉਹ ਵੀ ਬਹੁਤ ਅਨਹਾਈਜੀਨਿਕ ਕੰਡੀਸ਼ਨਸ ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਕਰਕੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਇਸ ਦਾ ਅਨਹਾਈਜੀਨਿਕ ਚਲਾਨ।
ਸਰ, ਕੀ ਐਕਸ਼ਨ ਲਿੱਤਾ ਜਾਏਗਾ ਇਸ?
ਇਸ ਦੇ ਉੱਪਰ ਅਸੀਂ ਅਨਹਾਈਜੀਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ।
ਤੇ ਕਮੀਆਂ ਨੇ ਮਹਿਸੂਸ ਕੀਤੀਆਂ ਕਿ ਕਮੀਆਂ ਹੈਗੀਆਂ?
ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ, ਜਿਹੜਾ ਇਹ ਮਾਲਕ ਹੈ ਦੌਲਤ ਸਿੰਘ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ। ਉਸ ਦੇ ਕਹਿਣ ਮੁਤਾਬਿਕ ਤਾਂ ਉਹ ਸਫਾਈ ਕਰਦਾ, ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ।
ਸਰ, ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈਗਾ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਕਿ ਕਾਰੋਬਾਰੀ ਵੱਡੇ ਹੈਗੇ?
ਦੇਖੋ, ਲੋਕਾਂ ਨੂੰ ਔਰ ਜਿਹੜੇ ਵੀ ਗੱਚਕ, ਮੂੰਗਫਲੀ ਜਿਹੜੀ ਇਸ ਤਰ੍ਹਾਂ ਬਣਾ ਰਹੇ ਆ, ਮੇਰੀ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ, ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ। ਰਿਉੜੀ, ਗੱਚਕ, ਮੂੰਗਫਲੀ ਇੱਕ ਦੇਖੋ ਸਰਦੀਆਂ ਦੀ ਨਿਆਮਤ ਵੀ ਹੈ, ਲੋਕ ਇਸ ਨੂੰ ਬੜੇ ਚਾਵਾਂ ਨਾਲ ਖਾਂਦੇ ਆ, ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ। ਸੋ ਇਸ ਨੂੰ ਜਿਹੜਾ ਹੈ ਹਾਈਜੀਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਹੋਵੇ।